ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਫਿਰ ਮੋਗੇ ਟਰੈਕਟਰਾਂ ਦੀ ਮੰਡੀ ਤੇ ਆ ਗਏ ਤੇ ਬਾਈ ਨਿੱਕੇ ਢਿੱਲੋਂ ਕੋਲੇ। ਤੇ ਨਾਮ ਤੁਸੀਂ ਪਹਿਲਾਂ ਵੀ ਸੁਣਿਆ ਹੀ ਹੋਣਾਗਾ, ਨਿੱਕਾ ਢਿੱਲੋਂ ਫੋੜਾਂ ਵਾਲਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਠੀਕ ਹੋ ਨਿੱਕੇ ਬਾਈ?
ਵਧੀਆ ਜੀ।
ਠੀਕ ਹੈ ਜੀ। ਅੱਜ ਫੇਰ ਫੋਰਡ ਲਿਆਂਦਾ ਹੈ?
ਹਾਂਜੀ ਵੀਰੇ, ਫੋਰਡ ਆ।
ਤੇ ਲਓ ਬਾਈ ਜੀ, ਬਾਈ ਦਾ ਫੋਰਡਾਂ ਦਾ ਕੰਮ ਹੈਗਾ ਤੇ ਜੇ ਕਿਸੇ ਨੇ ਮੋਡੀਫਾਈ ਕਰਵਾਉਣਾ ਹੋਵੇ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ 91 ਮਾਡਲ ਆ ਵੀਰੇ।
91 ਮਾਡਲ ਆ, ਰੰਗ ਪੇਂਟ ਦਾ?
ਪੂਰੇ ਫੁੱਲ ਗਾਰੰਟੀ 5 ਸਾਲ ਦੀ ਵੀਰੇ, 2K ਦਾ ਪੇਂਟ ਆ।
ਠੀਕ ਹੈ ਜੀ। ਕੱਲਾ ਮੰਨ ਕੇ ਚੱਲੋ ਸ਼ੌਕ ਨੂੰ ਰੱਖਣ ਵਾਲਾ ਜਾਂ ਇੰਜਨ ਗੇਅਰ?
ਨਹੀਂ ਵੀਰੇ, ਖੇਤੀ ਕਰਨ ਵਾਲਾ ਵੀ ਕੋਈ ਬੰਦਾ ਮਿਸਤਰੀ ਲਿਆ ਕੇ ਆਪਣਾ ਟਰੈਕਟਰ ਵਾਹ ਵੀ ਸਕਦੇ ਆ।
ਠੀਕ ਹੈ ਜੀ। ਜੇ ਕਿਸੇ ਨੇ ਬਾਈ ਜੀ ਪਾਵਰ ਸਟੀਅਰਿੰਗ ਵੀ ਕਰਵਾਉਣਾ ਹੋਵੇ ਤਾਂ ਪਾਵਰ ਸਟੀਅਰਿੰਗ ਵੀ ਬਾਈ ਕਰਕੇ ਦਿੰਦੇ ਨੇਗੇ।
ਹਾਂਜੀ ਵੀਰੇ,
91 ਮਾਡਲ ਆ। ਜੇ ਡੱਕ ਡੁੱਕ ਦੀ ਗੱਲ ਕਰੀਏ, ਪੂਰਾ ਓਕੇ ਦੀ ਰਿਪੋਰਟ ਦਾ?
ਪੂਰਾ ਬਿਲਕੁਲ ਓਕੇ ਜੀ।
ਠੀਕ ਹੈ ਜੀ। ਤੇ ਚੌਕੜਾ ਟਾਇਰਾਂ ਦਾ ਬਾਈ ਜੀ ਨਵਾਂ ਗਾ।
ਹਾਂਜੀ, ਨਵਾਂ।
91 ਮਾਡਲ ਆ, ਡਬਲ ਕਲੱਚ ਚ ਹੈਗਾ।
ਡਬਲ ਕਲੱਚ ਦਾ।
ਠੀਕ ਹੈ ਜੀ, ਡਿਸਕ ਬ੍ਰੇਕਾਂ ਚ ਆ ਗਿਆ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ 2,75,000 ਰੁਪਈਆ ਵੀਰੇ। 75,000।
2,75,000 ਰੁਪਿਆ ਤੇ ਧੱਕੇ ਵਾਲਾ ਬੰਪਰ ਲੱਗਿਆ ਹੋਇਆ ਹੈਗਾ।
ਹਾਂਜੀ ਵੀਰੇ।
ਠੀਕ ਹੈ ਬਾਈ ਜੀ। ਤੇ ਬਾਕੀ ਜੇ ਕਿਸੇ ਨੇ ਜਿਵੇਂ ਆਪਾਂ ਆਪ ਤੁਹਾਡਾ ਫੋਰਡ ਤੋਂ ਕੋਈ ਵੀ ਲੈ ਲਿਆ ਕੇ ਤੇ ਉਹਦੇ ਕਿੰਨੇ ਕੁ?
ਹਾਂਜੀ, ਜੇ ਮਰਜੀ 1,95,000 ਰੁਪਏ ਤੋਂ ਸ਼ੁਰੂ ਹੁੰਦੇ ਆ ਜੀ ਫੋਰਡ ਆਪਣੇ ਕੋਲੇ, ਜਿੱਥੋਂ ਤੱਕ ਕਿ ਮਰਜੀ ਮੋਡੀਫਾਈ ਕਰਵਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਹੋਰ ਵੀ ਟਰੈਕਟਰ ਲੈ ਕੇ ਆਉਂਗੇ?
ਹਾਂਜੀ ਵੀਰੇ, 849।
ਤਾਂ ਬਾਈ ਜੀ, ਅੱਗੇ ਹੈਗਾ Swaraj855 5 ਸਟਾਰ ਵਾਲਾ, ਰਿਵਰਸ ਪੀਟੀਓ ਵਾਲਾ, ਦੇਗੀ ਚੁੱਲ੍ਹੇ ਵਾਲਾ। ਤੇ ਦੇਗੀ ਚੁੱਲ੍ਹੇ ਵਾਲਾ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਫੁੱਲ ਟੌਪ ਮਾਡਲ ਚ ਆ ਗਿਆ। ਜੇ ਟਾਇਰ ਟੱਪੇ ਦੀ ਗੱਲ ਕਰੀਏ ਬਈ ਨਿੱਕੇ?
ਨਾਲ ਦੇ ਟਾਇਰ ਆ ਵੀਰੇ, 95 ਪੈਸੇ ਹੋਣਗੇ, 700 ਘੰਟਾ ਚੱਲਿਆ ਟਰੈਕਟਰ, ਨਗਦ ਕੈਸ਼ ਆ।
ਨਾਲ ਦੇ ਨਗਦ ਕੈਸ਼ ਦਾ ਗਾ। ਚਲੋ ਬਈ, ਚੈੱਕ ਕਰ ਲਓ ਕੰਡੀਸ਼ਨ, 700 ਘੰਟਾ ਚੱਲਿਆ ਹੋਇਆ ਹੈਗਾ, 19 ਮਾਡਲ ਹੈਗਾ।
ਹਾਂਜੀ ਹਾਂਜੀ ਵੀਰੇ, ਫੁੱਲ ਗਾਰੰਟੀ ਹੈ ਵੀਰੇ, ਕਿਤੇ ਕਲਮ ਵੀ ਨਹੀਂ ਲੱਗੀ ਇਸ ਤੇ।
ਰੰਗ ਪੇਂਟ ਦਾ? ਲੈ ਵੀ ਕਿਤੇ ਕਲਮ ਤੱਕ ਵੀ ਨਹੀਂ ਲੱਗੇ ਹੋਏਗੇ। ਪੰਜਾਬ ਨੰਬਰ ਹੀ ਆ?
ਪੰਜਾਬ ਵੀਰੇ, ਫਸਟ ਓਨਰ ਆ, ਨਗਦ ਕੈਸ਼ ਆ।
ਫਸਟ ਓਨਰ ਹੈਗਾ, ਨਗਦ ਕੈਸ਼ ਦਾ ਹੈਗਾ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਹੈਗੀ 6,55,000 ਰੁਪਈਆ।
ਲੈ ਵੀ 6,55,000 ਰੁਪਏ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਤੇ 14 ਦੇ ਟਾਇਰਾਂ 'ਚ ਕਿ 16 ਦੇ ਜੀ?
16 ਦੇ ਟਾਇਰਾਂ 'ਚ ਵੀਰੇ, ਆਈ ਪੀਟੀਓ ਆ।
16 ਦੇ ਟਾਇਰਾਂ 'ਚ ਹੈਗਾ ਤੇ ਆਈ ਪੀਟੀਓ ਹੈਗਾ ਤੇ ਲੱਗ ਰਹੇ ਕਲੱਚ ਵਾਲਾ ਜਿਹਨੂੰ ਆਪਾਂ ਕਹਿੰਦੇ ਨੇ।
ਹਾਂਜੀ ਵੀਰੇ। ਹਾਂਜੀ, ਅਲੱਗ ਦੇ ਕਲੱਚ।
ਠੀਕ ਹੈ ਜੀ। ਤੇ ਅੱਗੇ ਇੱਕ ਬਾਈ ਜੀ Swaraj855 ਬਾਈ ਹੋਰ ਲੈ ਕੇ ਆਏ।
ਇਹ 12 ਮਾਡਲ ਆ।
ਇਹ 12 ਮਾਡਲ ਆ, 14 ਦੇ ਟਾਇਰਾਂ ਵਾਲਾ ਹੈਗਾ, 4 ਸਟਾਰ ਚ ਆ ਗਿਆ।
ਇਹ 14 ਦੇ ਟਾਇਰਾਂ ਵਾਲਾ। ਹਾਂਜੀ ਵੀਰੇ,
ਠੀਕ ਹੈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਿਲਕੁਲ ਨਵੇਂ ਆ ਬਾਈ।
ਠੀਕ ਹੈ ਜੀ। ਲੈ ਬਈ ਚੌਕੜਾ ਟਾਇਰਾਂ ਦਾ ਨਵਾਂ ਗਾ ਤੇ 12 ਮਾਡਲ ਹੈਗਾ, ਰੰਗ ਪੇਂਟ ਦਾ ਇਹ ਵੀ
ਪੰਜਾਬ ਨੰਬਰ ਆ, ਫੁੱਲ ਗਾਰੰਟੀ ਓਰੀਜਨਲ ਆ ਬਾਈ ਜੀ।
ਠੀਕ ਹੈ ਜੀ। ਸੈਕੰਡ ਓਨਰ ਹੋ ਗਿਆ ਦਾ?
ਸੈਕਿੰਡ ਵੀਰੇ।
ਠੀਕ ਹੈ ਜੀ, ਸੈਕੰਡ ਓਨਰ ਆ, ਪੰਜਾਬ ਨੰਬਰ ਹੈਗਾ, PB 31 Mansa ਦਾ।
ਹਾਂਜੀ, ਮਾਨਸਾ ਦਾ ਬਾਈ, ਫੁੱਲ ਗਾਰੰਟੀ ਹੈ ਵੀਰੇ।
ਇੰਜਨ ਗੇਅਰ ਦਾ? ਲੈ ਵੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ 4,45,000।
ਮਾਨਤਾਨ ਜੀ।
ਮਾਨਤਾਨ ਮੌਕੇ ਤੇ ਹੋ ਜੂ, ਜਿਹੜਾ ਵੀਡੀਓ ਸ਼ੇਅਰ ਕਰਕੇ ਆਵੇ।
ਲੈ ਵੀ ਜਿਹੜਾ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ, ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜਾਊਗਾ। ਲੋਕੇਸ਼ਨ ਦੱਸ ਦੇ ਬਈ ਨਿੱਕੇ, ਕੀ ਆਪਣੀ?
ਆਪਣਾ ਰੋਡੇ ਪਿੰਡ ਹੈ ਵੀਰੇ, ਜ਼ਿਲ੍ਹਾ ਮੋਗਾ।
ਰੋਡੇ ਪਿੰਡ ਹੈਗਾ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਨਾਲ।
ਹਾਂਜੀ, ਬਾਘੇ ਪੁਰਾਣੇ ਦੇ ਨਾਲ।
ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਜੀ, ਕਨੈਕਟ ਨੰਬਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਜੀ?
ਪਹਿਲਾਂ ਆਪਾਂ ਮੋਬਾਈਲ ਨੰਬਰ ਹੀ ਦੱਸ ਦਈਏ ਵੀ 6239529480। ਇਸ ਤੇ ਸੰਪਰਕ ਕਰਕੇ ਤੁਸੀਂ ਆਹ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਹੁਣ ਦੱਸ ਵੀ ਦਈਏ ਕੀ ਕੀ ਆ ਆਪਣੇ ਕੋਲੇ।
ਠੀਕ ਹੈ ਜੀ।
ਆ ਬਈ ਪਹਿਲਾ ਹੈਗਾ 275 ਆਪਣੇ ਕੋਲੇ।
ਠੀਕ ਹੈ ਜੀ।
ਇਹ ਹੈਗਾ 1993 ਮਾਡਲ ਆ, ਪੰਜਾਬ ਨੰਬਰ ਆ, ਸਾਰਾ ਰੰਗ ਨਾਲ ਦਾ ਬਈ।
ਲੈ ਵੀ
ਛੋ ਦਾ ਵਿਖਾ ਦੇ ਆ ਮਾੜਾ ਮਾੜਾ, ਇੱਥੋਂ ਪ੍ਰਾਈਮਰ ਨਿਕਲਿਆ, ਬਾਕੀ ਰੰਗ ਨਾਲ ਦਾ।
ਮਗਰਲੇ ਟਾਇਰ ਹੈਗੇ 65 ਤੋਂ 70 ਪੈਸੇ ਪੋਲੋ ਦੇ, 12 ਦੇ ਟਾਇਰ ਆ ਤੇ ਚਾਰੇ ਰੈਮ ਨਾਲ ਦੇ ਰੈਮ ਵਿਖਾ ਦੇ, ਚਾਰੇ ਨਾਲ ਦੇ ਰੈਮ ਉੱਤੇ ਮਾਰ ਕੇ ਵੀ ਹੈਗੇ ਆ।
ਉਹ ਬਈ ਮਾਰ ਕੇ ਵੀ ਹੈਗੇ ਹੈਗੇ।
ਹਾਂ, ਤੇ ਆ ਮਗਰਾੜ ਵੀ ਜਮਾ ਨਾਲ ਦੇ, ਕਿਤੋਂ ਗਲੇ ਨਹੀਂ ਗਏ।
ਠੀਕ ਹੈ ਜੀ।
ਯਾਨੀ ਕਿ ਟਰੈਕਟਰ ਵਾਹ ਕੇ ਅੰਦਰ ਖੜਦਾ ਸੀ ਇਹ, ਅੰਦਰ ਖੜਦਾ ਸੀਗਾ।
ਠੀਕ ਹੈ ਜੀ। ਸਫਾਈ ਤੇ ਚੱਲਿਆ ਹੋਇਆ ਜਿਵੇਂ ਆਪਾਂ ਕਹੀਏ।
ਹਾਂ, ਵਾਹੀ ਵਾਹੀ ਤੇ ਚੱਲਿਆ ਕੱਲਾ।
ਠੀਕ ਹੈ ਜੀ।
ਪੰਜਾਬ ਨੰਬਰ ਆ ਇਹ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਵਾਲੇ ਭਾਉਂਦੀ ਬੰਦਾ ਆਪਣੇ ਘਰੇ ਬੇਸ਼ੱਕ ਦੀ ਫੇਰ ਸੌਦਾ ਕਰ ਲੇ।
ਠੀਕ ਹੈ, 100% ਗਾਰੰਟੀ।
ਹਾਂ, ਇਹਦਾ ਹੈਗਾ 1,35,000 ਰੁਪਏ ਡਿਮਾਂਡ ਆ 93 ਮਾਡਲ ਦੀ।
ਹਾਂ, ਠੀਕ ਹੈ ਜੀ।
ਤੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਸਕਰੀਨਸ਼ਾਟ ਵਿਖਾ ਦੇ ਕਿ ਐਲਤੀ ਲਾਣੇ ਵਾਲੇ ਤੋਂ ਆਇਆ, ਤੇ ਆਪਾਂ 1,30,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਲੈ ਵੀ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ,
ਤੇ ਅੱਗੇ ਬਾਈ 265, ਇਹ ਕਿੰਨੇ ਮਾਡਲ ਹੈ ਜੀ?
ਇਹ 1994 ਮਾਡਲ ਆ ਬਈ, 94 ਮਾਡਲ ਆ।
ਠੀਕ ਹੈ ਜੀ।
ਇਹਦੇ ਅਗਲੇ ਟਾਇਰ ਹੈਗੇ 60 ਪੈਸੇ, 65 ਪੈਸੇ ਟਾਇਰ ਆ।
ਠੀਕ ਹੈ ਜੀ।
ਚਾਰੇ ਜੇਕੇ ਦੇ ਇਕੱਠੇ ਪਵਾਏ ਸੀ ਬੰਦੇ ਨੇ। ਤੇ ਆਹ ਟਾਇਰ ਹੈਗਾ 35 ਪੈਸੇ, 30 ਤੋਂ 35 ਪੈਸੇ ਟਾਇਰ ਆ।
ਠੀਕ ਹੈ ਜੀ।
ਨਾਲ ਦੇ ਮਗਰਾੜ ਆ ਇਹਦੇ, ਰੈਮ ਇਹਦੇ ਵੀ ਚਾਰੇ ਨਾਲ ਦੇ ਆ।
ਠੀਕ ਹੈ ਜੀ।
ਕਿਤੋਂ ਨਲਕੀਆਂ ਨੁਲਕੀਆਂ ਨਹੀਂ ਗਲੀਆਂ ਟਰੈਕਟਰ ਦੀਆਂ ਹਜੇ।
ਠੀਕ ਹੈ।
ਇੰਜਨ ਗੇਅਰ ਬਾਈ ਭੋਰਾ ਵੀ ਪ੍ਰੈਸ਼ਰ ਨਹੀਂ ਹਿਲਾਉਂਦਾ, ਠੀਕ ਆ। ਆਪਣੇ ਕੋਲ 100 ਕਿਲੋਮੀਟਰ ਤੋਂ ਚੱਲ ਕੇ ਆਇਆ ਟਰੈਕਟਰ ਇਹ, ਤੇ ਨਾ ਹੀ ਇਹ ਬਲੋ ਮਾਰਦਾ।
ਠੀਕ ਹੈ। 12 ਦੇ ਟਾਇਰਾਂ ਚ ਜੀ।
12 ਦੇ ਟਾਇਰਾਂ 'ਚ।
ਠੀਕ ਹੈ ਜੀ। ਲਓ ਬਾਈ, ਕੰਡੀਸ਼ਨ ਚੈੱਕ ਵੀ ਕਰ ਲਓ।
ਇਹ 30 ਪਾਵਰ ਵਾਲਾ ਬਾਈ, ਉਹ 35 ਪਾਵਰ ਵਾਲਾ।
ਇਹ 30 ਪਾਵਰ ਵਾਲਾ ਤੇ ਹੈਗਾ 35 ਪਾਵਰ ਵਾਲਾ।
ਹਾਂ, ਤੇ ਇਹ ਆਪਾਂ ਟਰੈਕਟਰ ਮੰਗਿਆ, ਆਪਾਂ ਜਮਾ ਜਾਇਜ਼ 1,30,000 ਰੁਪਏ ਮੰਗਿਆ ਤੇ ਆਪਾਂ 1,25,000 ਦਾ ਦੇ ਦੇਣਾ ਬਸ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਸੈਲਫ ਸਟਾਰਟ ਟਰੈਕਟਰ ਆ, ਛਤਰੀ, ਡੰਡੇ, ਫੱਟੀਆਂ ਸਾਰਾ ਸਮਾਨ ਨਾਲ ਆ।
ਠੀਕ ਹੈ ਜੀ। ਇੰਜਨ ਗੇਅਰ ਦਾ ਪੂਰਾ ਕੋਕਾ ਪੀਸ ਹੈਗਾ।
ਵਾਲੇ ਬਾਈ, ਜਿਹੜਾ ਮਰਜ਼ੀ ਟਰੈਕਟਰ ਵਾਲੇ, ਫੁੱਲ ਗਾਰੰਟੀ ਆ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਠੀਕ ਹੈ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾਮ ਸੁਖਵਿੰਦਰ ਸਿੰਘ ਆ ਜੀ, ਛੋਟਾ ਨਾਮ ਬੱਬੀ ਕਹਿ ਦਿੰਦੇ ਆ।
ਬੱਬੀ।
ਹਾਂਜੀ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
83608 23083।
23083।
ਹਾਂਜੀ।
ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ?
ਦੋ ਲੈ ਕੇ ਆਏ ਬਾਈ ਅੱਜ।
ਲੈ ਬਾਈ ਜੀ, ਦੋ ਬਾਈ ਟਰੈਕਟਰ ਲੈ ਕੇ ਆਇਆ, ਫਾਰਮ ਟਰੈਕ 55 ਵਾਲਾ ਤੇ 265 ਮਹਿੰਦਰਾ। ਤੇ ਮਹਿੰਦਰਾ ਬਾਰੇ ਗੱਲਬਾਤ ਕਰਦੇ ਆ। ਕਿੰਨੇ ਮਾਡਲ ਆ ਬਾਈ ਜੀ ਇਹ? ਮਾਡਲ ਕਿੰਨੇ ਬਾਈ ਜੀ?
ਮਾਡਲ 2000 ਆ ਜੀ,
ਲੈ ਬਾਈ 2000 ਪੂਰਾ ਮਾਡਲ ਹੈਗਾ ਤੇ ਪੰਜਾਬ ਨੰਬਰ ਹੈਗਾ ਤੇ ਮੋਗੇ ਮੰਡੀ ਦੀ ਪੂਰੀ ਸ਼ਾਨ ਹੈਗਾ ਨਾ।
ਪੰਜਾਬ ਨੰਬਰ ਆ ਜੀ ਬਠਿੰਡੇ ਦਾ। ਹਾਂਜੀ।
ਤੇ ਲਓ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਤੇ ਭੂਮੀ ਪੁੱਤਰ ਚ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ 80 ਪੈਸੇ ਆ ਬਾਈ ਜੀ, ਅਗਲੇ ਵੀ ਹੈਗੇ ਆ ਅੱਧੇ ਵਾਂਗੂ ਜੀ।
ਠੀਕ ਹੈ ਜੀ। ਤੇ ਅਗਲੇ ਅੱਧੇ ਵਾਂਗੂ ਨੇਗੇ। ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ ਜੀ?
ਸਾਰਾ ਰੀਜਨਲ ਆ ਬਾਈ, ਪੰਜਾਬ ਨੰਬਰ ਆ।
ਠੀਕ ਹੈ ਜੀ। ਪੰਜਾਬ ਨੰਬਰ ਆ ਬਾਈ ਜੀ? ਠੀਕ ਹੈ ਜੀ। 2000 ਮਾਡਲ ਆ, ਕੀ ਡਿਮਾਂਡ ਰੱਖੇ ਜੀ?
ਡਿਮਾਂਡ 2 ਲੱਖ ਰੁਪਈਆ ਜੀ,
ਲੈ ਵੀ ਪੂਰਾ 2 ਲੱਖ ਰੁਪਏ ਡਿਮਾਂਡ ਆ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋਊਗਾ ਜੀ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ ਜੀ। ਤੇ ਅੱਗੇ ਬਾਈ ਜੀ ਫਾਰਮ ਟਰੈਕ 55 ਵਾਲਾ, ਤੇ ਤਕਰੀਬਨ ਬਾਈ ਜੀ ਮੈਂ ਕਹਿਣਾ ਬਹੁਤ ਜ਼ਿਆਦਾ ਘੱਟ ਟਰੈਕਟਰ ਦੇਖਣ ਨੂੰ ਮਿਲਦੇ ਨੇ ਨਾ ਬਾਈ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਚੈੱਕ ਕਰ ਲਓ, ਜਿਵੇਂ ਕਹਦੀਏ ਫੋਰਡ ਵਾਂਗੂ ਸ਼ੋਅ ਆ ਨਾ ਜਮਾ ਇਹਦੀ।
ਫੋੜ ਵਾਂਗੂ, ਫੋੜ ਬ੍ਰੇਕਾਂ ਡਿਸਕ ਆ ਜਾਂਦੀ।
ਤੇ ਠੀਕ ਹੈ, ਡਿਸਕ ਬ੍ਰੇਕਾਂ ਜਗ੍ਹਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਟਾਇਰ ਬਾਈ ਮਗਰਲੇ ਰੇਡੀਅਲ ਹੈਗੇ 80 ਪੈਸੇ, ਮੂਹਰਲੇ MRF ਦੇ।
ਠੀਕ ਹੈ ਜੀ। ਮੂਹਰਲੇ MRF ਦੇ ਅੱਗੇ। ਤੇ ਲਓ ਬਾਈ ਜੀ, ਪੂਰਾ ਕੋਕਾ ਪੀਸ ਹੈਗਾ।
ਟਰੈਕਟਰ ਕੋਈ ਵਾਹ ਕੇ ਵੀ ਜਾ ਸਕਦਾ ਬਾਈ, ਕੋਕਾ ਪੀਸ ਆ ਬਾਈ।
ਠੀਕ ਹੈ, ਪੰਜਾਬ ਨੰਬਰ ਆ, ਡਿਸਕ ਬ੍ਰੇਕਾਂ ਜਗ੍ਹਾ, 98 ਮਾਡਲ ਆ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ 180 ਹੈ ਜੀ, ਪੰਜਾਬ ਨੰਬਰ ਆ ਜੀ,
ਲੈ ਬਈ ਪੰਜਾਬ ਨੰਬਰ ਹੈਗਾ। ਚਲੋ ਬਾਈ ਚੈੱਕ ਕਰ ਲਓ। ਕਾਪੀ ਕਾਗਜ਼ਾਤਾਂ ਦੀ ਗਾਰੰਟੀ ਆ ਬਾਈ ਜੀ?
ਫੁੱਲ ਗਾਰੰਟੀ ਬਾਈ।
ਫੁੱਲ ਗਾਰੰਟੀ ਹੈਗੀ। ਠੀਕ ਹੈ ਬਾਈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾਮ ਬਾਈ ਜੀ ਆਪਣਾ ਗੁਰਪ੍ਰੀਤ ਸਿੰਘ, ਮੋਬਾਈਲ ਨੰਬਰ ਹੈ 97812 18734, ਮੰਗੇ ਵਾਲਾ ਪਿੰਡ ਹੈ।
ਮੰਗੇ ਵਾਲਾ ਪਿੰਡ ਹੈਗਾ।
ਹਾਂਜੀ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ?
ਅੱਜ 4 ਟਰੈਕਟਰ ਹੈ।
ਠੀਕ ਹੈ ਜੀ। ਕਾਪੀ ਕਾਗਜ਼ਾਤਾਂ ਦੀ?
ਕਾਪੀ ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੰਜਨ ਗੇਅਰ ਦੇ?
ਇੰਜਨ ਗੇਅਰ ਦੀ ਵੀ ਵਾਹ ਕੇ ਬੰਦਾ ਚੈੱਕ ਕਰਕੇ ਤਸੱਲੀ ਕਰਕੇ ਲਿਜਾਵੇ।
ਠੀਕ ਹੈ ਬਾਈ ਜੀ।
ਮਾੜਾ ਟਰੈਕਟਰ ਆਪਾਂ ਵੇਚਦੇ ਨਹੀਂ, ਜੇ ਕੋਈ ਆ ਵੀ ਗਿਆ ਤਾਂ ਕੰਮ ਕਰਾ ਕੇ ਪੈਸੇ ਲਾ ਕੇ ਵਧੀਆ ਬਣਾ ਕੇ ਵੇਚਣੇ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂਜੀ।
ਤੇ ਲਓ ਬਾਈ ਜੀ, ਸਟਾਰਟ ਕਰਾਂਗੇ ਆਪਾਂ ਫਾਰਮ ਟਰੈਕ 60 ਦੇ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। PV 45 number ਆ ਬਾਈ ਜੀ, ਤਲਵੰਡੀ ਸਾਬੋ ਦਾ ਬਾਈ ਜੀ।
ਹਾਂਜੀ।
ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਬਾਈ ਜੀ 95 ਪੈਸੇ ਕੰਡੀਸ਼ਨ ਆ ਟਾਇਰਾਂ ਦੀ।
ਠੀਕ ਹੈ ਜੀ, 95 ਪੈਸੇ ਆ। ਫਰੰਟ ਆ ਜੇ ਮਾਰਕਾ ਵੀ ਪਿਆ ਹੈਗਾ ਤੇ ਬੈਕ ਟਾਇਰ ਵੀ ਬਾਈ ਜੀ 95 ਪੈਸੇ ਪਏ ਹੈਗੇ।
ਹਾਂਜੀ।
ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦਾ ਸਾਰਾ ਓਰੀਜਨਲ ਵੀਰੇ।
ਠੀਕ ਹੈ ਜੀ। ਤੇ ਡਬਲ ਕਲੱਚ ਚ ਹੈਗਾ?
ਸਾਰਾ ਟਰੈਕਟਰ ਜੈਨੂਅਲ ਹੈ। ਡਬਲ ਕਲੱਚ ਆ, 3 ਮਾਡਲ ਆ।
ਤਿੰਨ ਮਾਡਲ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਦੀ?
2.5 ਲੱਖ ਰੁਪਈਆ ਮੁੱਲ ਕਰਦੇ ਆ ਜੀ, ਬਾਕੀ ਹੋ ਜੂ ਮੌਕੇ ਤੇ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕੋਕਾ?
ਜਮਾ ਪੂਰੀ ਗਾਰੰਟੀ ਵੀਰੇ, ਵਾਹ ਕੇ ਚੈੱਕ ਕਰਕੇ ਲਿਆਵੇ ਬੰਦਾ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਪੂਰਾ ਓਕੇ ਆ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 50 ਦਾ। ਤੇ ਇਹਦੇ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਇਹਦੀ ਹੈਗੀ ਆ ਸ਼ੋ ਜਿਵੇਂ ਫੋਰਡ ਦੀ ਹੁੰਦੀ ਹੈਗੀ।
ਫੋਰ ਸ਼ੋ ਵਾਲਾ ਫਾਰਮ ਟਰੈਕ ਆ ਇਹ।
ਠੀਕ ਹੈ ਜੀ।
97 ਮਾਡਲ ਹੈ।
97 ਮਾਡਲ ਆ। ਤੇ ਟਾਇਰ ਟੱਪੇ ਬਾਈ ਜੀ?
ਟਾਇਰ ਬਾਈ ਜੀ ਟਰੈਕਟਰ ਦੇ ਹੈਗੇ ਅੱਧੇ, ਅਗਲੇ ਨਵੇਂ ਆ।
ਅਗਲੇ ਨਵੇਂ ਹੈਗੇ, ਮਗਰਲੇ DI ਹੋਇਆ।
ADI ਹੋਇਆ। ਹਾਂਜੀ।
ਠੀਕ ਆ ਬਾਈ ਜੀ, ਚੈੱਕ ਵੀ ਕਰ ਲਓ ਟਰੈਕਟਰ ਦੀ ਕੰਡੀਸ਼ਨ।
ਬਾਕੀ ਰੈਮ ਰੂਮ ਸਾਰੇ ਰੇਨ ਵਾਲਾ ਟਰੈਕਟਰ ਦੇ, ਮਰਗਾੜ ਰੈਮ, ਜੋ ਸ਼ੋ ਛੱਪੇ ਵਾਲਾ ਰੰਗ ਸਾਰਾ ਨਾਲ ਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿੰਨੇ ਮਾਡਲ ਜੀ? 97।
97 ਮਾਡਲ ਵੀਰੇ।
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ ਬਾਈ ਜੀ 1,46,000 ਰੁਪਈਆ ਮੁੱਲ ਕਰਦੇ ਆ, ਬਾਕੀ ਹੋ ਜੂ ਮੌਕੇ ਤੇ ਬਾਅਦ ਘਾਟ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਬਾਈ ਜ਼ਰੂਰ ਹੋ ਜਾਊਗਾ।
ਹਾਂ, ਹਾਂਜੀ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਅਰਜਨ ਜੀ,
ਨਹੀਂ ਜੀ, ਫਾਰਮ ਟਰੈਕ 60 ਵਾਲਾ।
ਫਾਰਮ ਟਰੈਕ 60 ਵਾਲਾ। ਡੂੰਗੇ ਦੇ ਟਰੈਕਟਰ ਲਾਈ ਬੈਠਾ ਬਾਈ ਵੀ ਅੱਜ। ਤੇ ਲਓ ਬਾਈ ਜੀ।
ਉਹ ਜਿੱਥੇ ਜਗ੍ਹਾ ਮਿਲਦੀ ਲਾ ਦਈਦੇ ਆ।
ਠੀਕ ਹੈ ਜੀ। ਅੱਗੇ ਹੈਗਾ ਫਾਰਮ ਟਰੈਕ 60 ਵਾਲਾ। ਤੇ ਜਿਵੇਂ ਆਪਾਂ ਕਹੀਏ ਬਾਈ ਜੀ ਫਾਰਮ ਟਰੈਕ 60 ਤੇ ਜ਼ਿਆਦਾ ਕੰਮ ਕਰਦੇ ਹੁੰਦੇ, ਮਹਿੰਦਰਾ ਵੀ ਲੈ ਲੈਂਦੇ।
ਇਹ ਨਹੀਂ, ਮਹਿੰਦਰਾ ਵੀ ਲੈ ਲਈਦਾ ਵੀਰੇ, ਉਹਦਾ ਸਾਰੇ ਲੈ ਲਈਦੇ ਆ।
ਠੀਕ ਹੈ ਜੀ। ਮੋਗੇ ਮੰਡੀ ਦੀ ਸ਼ਾਨ ਮਹਿੰਦਰਾ।
ਹਾਂਜੀ।
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ ਜੀ 2000, Punjab number, double clutch.
2000 ਮਾਡਲ ਹੈਗਾ। ਠੀਕ ਹੈ ਜੀ। ਤੇ ਟਾਇਰ ਟੱਪੇ ਜੀ?
ਟਾਇਰ ਬਾਈ ਜੀ ਮਗਰਲੇ 14 ਵਾਲੇ ਹੈਗੇ 40 ਕੁ ਪੈਸੇ, ਅਗਲੇ ਨਵੇਂ ਆ ਗੁੱਡੀਅਰ ਦੇ।
ਠੀਕ ਹੈ ਜੀ। ਅਗਲੇ ਨਵੇਂ ਆ ਗਏ ਗੁੱਡੀਅਰ ਦੇ।
ਰੀਜਨਲ ਟਰੈਕਟਰ ਆ,
ਓਰੀਜਨਲ ਟਰੈਕਟਰ ਹੈਗਾ। ਤੇ ਮਗਰਾਟ ਵਗੂਰ ਨਾਲ ਦੀ ਨੇ?
ਸਾਰਾ ਕੁਝ ਨਾਲ ਦਾ ਹੀ ਯਾਰ, ਸ਼ੋ ਦਾ ਰੰਗ, ਰੈਮ ਰੂਮ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ 2,15,000 ਰੁਪਈਆ ਮੁੱਲ ਆ, ਬਾਕੀ ਹੋ ਜਾਊਗਾ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ, 2,15,000 ਰੁਪਏ ਮੁੱਲ ਹੈਗਾ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਤੇ ਅੱਗੇ ਹੈਗਾ ਮਹਿੰਦਰਾ 200
275 99 model, high speed.
High speed ਦਾ। ਤੇ ਲਓ ਬਾਈ, ਇਹ ਵੀ ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ।
ਹਾਂਜੀ,
ਤੇ ਕਿੰਨੇ ਮਾਡਲ ਆ ਬਾਈ ਜੀ? 99।
99।
ਠੀਕ ਹੈ ਜੀ, 99 ਮਾਡਲ ਆ। ਤੇ ਰੰਗ ਪੇਂਟ ਦਾ ਬਾਈ ਜੀ?
ਸਾਰਾ ਟਰੈਕਟਰ ਰੀਜਨਲ ਆ, ਟਾਇਰ ਨਵੇਂ ਵਰਗੇ ਹੀ ਆ ਚਾਰੇ।
ਠੀਕ ਹੈ ਜੀ। ਟਾਇਰ ਬਾਈ ਜੀ ਨਵੇਂ ਫਰਕ ਨੇ ਚਾਰੇ ਤੇ 13 ਦੇ ਟਾਇਰਾਂ ਹੈਗਾ।
ਤੇ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ ਬਾਈ ਜੀ 1,68,000 ਰੁਪਈਆ ਮੁੱਲ ਆ, ਬਾਕੀ ਹੋ ਜੂ ਮੌਕੇ ਤੇ।
ਠੀਕ ਹੈ ਜੀ।
ਇਹ TU tractor ਆ, ਹਾਈ ਸਪੀਡ ਵਾਲਾ।
TU high speed ਵਾਲਾ, ਠੀਕ ਹੈ ਜੀ।
ਹਾਂ, ਸਲੋ ਸਪੀਡ ਵਾਲਾ ਨਹੀਂ ਆ।
ਜਿਵੇਂ ਆਪਾਂ ਕਹੀਏ 2000 ਤੋਂ ਬਾਅਦ ਹਾਈ ਸਪੀਡ ਵਾਲਾ ਲਾਉਣ ਲੱਗੇ ਨੇਗੇ, ਇਹ 98 ਚ ਆ ਗਿਆ।
ਨਹੀਂ ਨਹੀਂ, ਇਹ 98 ਜੀ ਆ ਗਏ ਸੀ। ਹਾਂ, 98 ਜੀ ਆ ਗਏ 275 ਹਾਈ ਸਪੀਡ।
ਠੀਕ ਹੈ ਬਾਈ ਜੀ। ਤੇ ਮਗਰਾਟਾ ਮਗਰੂਟਾ ਦਾ ਸਾਰਾ ਓਰੀਜਨਲ ਹੈ। ਤੇ ਕੀ ਡਿਮਾਂਡ ਆ ਬਾਈ?
ਇਹਦਾ ਬਾਈ ਜੀ 1,68,000 ਰੁਪਈਆ ਮੁੱਲ ਆ, ਬਾਕੀ ਮਾਨਤਾਨ ਹੋ ਜੂ ਮੌਕੇ ਤੇ।
ਠੀਕ ਹੈ ਜੀ। ਕਿੰਨੇ ਟਰੈਕਟਰ ਹੈ? ਪੰਜਾਬ ਨੰਬਰ ਆ ਬਾਈ ਜੀ?
ਬਾਈ ਜੀ ਆਹ HR number ਆ, ਦੂਜੇ ਸਾਰੇ ਪੰਜਾਬ ਆ।
ਠੀਕ ਹੈ ਜੀ।
ਹਾਂ, ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੈ, ਜਿਹੜਾ ਟਰੈਕਟਰ ਮਰਜ਼ੀ ਖਰੀਦ ਲੈ।
ਕਾਪੀ ਕਾਗਜ਼ਾਤ ਦੀ? ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਵੀਰੇ।